ਬੀਜੇਪੀ ਤੇ ਆਮ ਆਦਮੀ ਪਾਰਟੀ Delhi 'ਚ ਮੁਕਾਬਲਾ ਫਸਵਾਂ ਹੈ। ਕਾਂਗਰਸ ਦਾ ਵਿਰੋਧੀ ਵੀ ਨਾਮ ਘੱਟ ਲੈ ਰਹੇ ਨੇ, ਪਰ Delhi ਪ੍ਰਚਾਰ 'ਚ ਜੁਟੇ CM Badal ਨੇ ਗਿਣਵਾਇਆ ਕਿ ਕਿਸ ਤਰ੍ਹਾਂ ਕਾਂਗਰਸ ਨੇ ਲੋਕਾਂ ਤੇ ਕੀਤਾ ਜ਼ੁਲਮ।
ਆ ਤੁਸੀਂ ਸਿੱਖ ਭਰਾ ਬੈਠੇ ਹੋ, ਕਾਂਗਰਸ ਨੇ ਕਿੰਨਾ ਜ਼ੁਲਮ ਕੀਤਾ ਤੁਹਾਡੇ ਤੇ, ਕਿੰਨਾ ਜ਼ਬਰ ਕੀਤਾ ਤੁਹਾਡੇ ਤੇ। ਹਰਮੰਦਰ ਸਾਹਿਬ ਵਰਗੀ ਥਾਂ ਤੇ ਹਮਲਾ ਕੀਤਾ, ਪਵਿੱਤਰ ਥਾਂ ਜਿਹੜੀ ਕੋਈ ਇਕੱਲੇ ਸਿੱਖਾਂ ਦੀ ਨਹੀਂ, ਸਾਰੀ ਮਨੁੱਖਤਾ ਦੀ ਉਹ ਪਵਿੱਤਰ ਸਥਾਨ ਹੈ, ਉੱਥੇ ਹਮਲਾ ਹੋਇਆ। ਫਿਰ ਚੁਰਾਸੀ ਦੇ ਕਤਲਾਮ ਹੋਏ ਔਰ ਉਦੋਂ ਤੁਹਾਡਾ ਸਾਥੀ ਕੌਣ ਬਣਿਆ? ਕਦੇ ਅਹਿਸਾਨ ਨਹੀਂ ਭੁਲਾਉਣਾ ਚਾਹੀਦਾ, ਉਦੋਂ ਬੀਜੇਪੀ ਦੇ ਲੋਕ ਬਣੇ।
ਵੇਖੋ, ਪ੍ਰਚਾਰ 'ਚ ਜੁਟੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਭਵਿੱਖਬਾਣੀ ਕਰ ਦਿੱਤੀ ਕਿ ਕਾਂਗਰਸ ਦਾ ਨਾਮੋ ਨਿਸ਼ਾਨ ਹੀ ਮਿਟ ਜਾਵੇਗਾ।
ਲੰਮਾ ਸਮਾਂ ਕਾਂਗਰਸ ਦਾ ਸੂਬੇ ਤੇ ਵੀ ਰਾਜ ਰਿਹਾ, ਸਾਰੇ ਦੇਸ਼ ਤੇ ਵੀ ਰਾਜ ਰਿਹਾ। ਉਹਨਾਂ ਨੇ ਨਾਅਰੇ ਲਾਏ ਔਰ ਮੈਂ ਤਾਂ ਸੱਠ ਸੱਤਰ ਸਾਲ ਦਾ ਇਹ ਸਿਆਸਤ ਚ ਤੇ ਜਿਹੜੇ ਬੜੀ ਬਰੀਕੀ ਨਾਲ ਸਾਰਾ ਕੁਝ ਦੇਖਦੇ ਆ, ਉਹਨਾਂ ਕੋਲ ਇੱਕੋ ਤਰੀਕਾ ਸੀ, ਪਾੜੋ ਤੇ ਰਾਜ ਕਰੋ। ਕਿਤੇ ਧਰਮਾਂ ਨੂੰ ਲੜਾਇਆ ਕਾਂਗਰਸ ਨੇ, ਕਿਤੇ ਸੂਬਿਆਂ ਨੂੰ ਲੜਾਇਆ, ਕਿਤੇ ਕਿੱਤਿਆਂ ਨੂੰ ਲੜਾਇਆ ਤੇ ਲੜਾਈ ਵਿੱਚ ਆਪਣਾ ਰਾਜ ਭਾਗ ਕੱਢਦੇ ਰਹੇ। ਲੇਕਿਨ ਚਲੋ ਉਹ ਤਾਂ ਹੁਣ ਖਤਮ ਹੀ ਹੋ ਗਏ। ਮੇਰਾ ਖਿਆਲ ਆ ਹਿਸਟਰੀ ਵਾਲੇ ਲਿਖਿਆ ਕਰਨਗੇ, ਕਦੇ ਹਿੰਦੁਸਤਾਨ 'ਚ ਕਾਂਗਰਸ ਪਾਰਟੀ ਹੋਇਆ ਕਰਦੀ ਸੀ। ਮੇਰਾ ਖਿਆਲ ਨਾ ਤਾਂ ਤੁਸੀਂ ਨਾਂ ਲਿਆ ਤੇ ਨਾ ਹੀ ਮੈਂ ਲੈਣਾ ਚਾਹੁੰਦਾ, ਇਸ ਲਈ ਉਹਦਾ ਤਾਂ ਭੋਗ ਪੈ ਗਿਆ।
ਹੁਣ A B P Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.